ਪਹਿਲਾਂ ਹਵਾਈ ਜਹਾਜ਼ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਤੇ ਇਦਾਂ ਹੀ ਆਉਣਾ ਹੀ ਆਉਣਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਹਰ ਸ਼ਖਸ ਆਪਣੇ ਵਿਆਹ ਨੂੰ ਯਾਦਗਾਰੀ ਬਣਾਉਣਾ ਚਾਹੁੰਦਾ ਹੈ। ਵੱਖੋ ਵੱਖ ਤਰੀਕਿਆਂ ਦੇ ਨਾਲ ਲੋਕ ਆਪਣੇ ਵਿਆਹਾਂ ਦੇ ਵਿੱਚ ਅਰੇਂਜਮੈਂਟ ਕਰਦੇ ਨੇ। ਸੋ ਇੱਕ ਵੱਖਰਾ ਹੀ ਨਜ਼ਾਰਾ ਵੇਖਣ ਨੂੰ ਮਿਲਿਆ ਜਦੋਂ ਇੱਕ ਦੂਲ੍ਹਾ ਆਪਣੇ ਪੂਰਵਜਾਂ ਦੀ ਪਰੰਪਰਾ ਨੂੰ ਨਿਭਾਉਂਦੇ ਹੋਏ ਇੱਕ ਊਂਠ ਦੇ ਉੱਪਰ ਬੈਠ ਕੇ ਆਪਣੀ ਬਰਾਤ ਲੈ ਕੇ ਆਇਆ ਔਰ ਆਪਣੀ ਵਹੁਟੀ ਨੂੰ ਵਿਆਹੁਣ ਦੇ ਲਈ ਗਿਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗੁਰਦਾਸਪੁਰ ਜ਼ਿਲ੍ਹੇ ਦੀ ਇਹ ਸਾਰੀ ਜਿਹੜੀ ਵੀਡੀਓ ਦੱਸੀ ਜਾ ਰਹੀ ਹੈ, ਜਿਸ ਵਿੱਚ ਇਹ ਸ਼ਖਸ ਆਪਣੇ ਪਰਿਵਾਰ ਦੇ ਨਾਲ ਆਪਣੀ ਦੁਲਹਨ ਨੂੰ ਵਿਆਹੁਣ ਦੇ ਲਈ ਊਂਠ ਦੇ ਉੱਪਰ ਜਾਂਦਾ। ਸੋ ਦੱਸਿਆ ਜਾਂਦਾ ਕਿ ਇਹਨਾਂ ਦੇ ਜਿਹੜੇ ਪੂਰਵਜ ਸਨ, ਵੱਡੇ ਸਨ, ਉਹ ਵੀ ਆਪਣੇ ਸਮੇਂ ਦੇ ਵਿੱਚ ਊਂਠਾਂ ਦੇ ਉੱਪਰ ਵਿਆਹ ਦੇ ਲਈ ਜਾਂਦੇ ਸਨ। ਸੋ ਇਸ ਸ਼ਖਸ ਨੇ ਉਸ ਪਰੰਪਰਾ ਨੂੰ ਨਿਭਾਉਂਦੇ ਹੋਏ ਇੱਕ ਵੱਖਰਾ ਜਿਹੜਾ ਸਟਾਈਲ ਉਹ ਲੋਕਾਂ ਦੇ ਸਾਹਮਣੇ ਦਿਖਾਇਆ। ਸੋ ਜਦੋਂ ਆਪਣੇ ਪਰਿਵਾਰ ਦੇ ਨਾਲ ਇਹ ਵਿਆਹ ਕੇ ਆਪਣੀ ਵਹੁਟੀ ਨੂੰ ਲੈ ਕੇ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਲੋਕਾਂ ਨੇ ਜਦੋਂ ਇਸ ਵੱਖਰੀ ਕਿਸਮ ਦੇ ਨਜ਼ਾਰੇ ਨੂੰ ਵੇਖਿਆ ਤਾਂ ਉਹ ਖੜ ਕੇ ਇਹਨਾਂ ਦੀਆਂ ਫੋਟੋਆਂ ਤੱਕ ਖਿੱਚਣ ਲੱਗ ਗਏ। ਸੋ ਅਜੀਬ ਨਜ਼ਾਰਾ ਜ਼ਰੂਰ ਸੀ, ਪਰ ਪਰਿਵਾਰ ਦੇ ਵਿੱਚ ਜਿੱਥੇ ਖੁਸ਼ੀ ਸੀ ਕਿ ਉਹਨਾਂ ਦੇ ਸਪੁੱਤਰ ਨੇ ਆਪਣੇ ਪੂਰਵਜਾਂ ਨੂੰ, ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਪਰੰਪਰਾ ਨੂੰ ਨਿਭਾਇਆ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਆਪ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਮੈਂ ਪੂਰਾ ਵੀ ਹਾਥੀਆਂ ਤੇ ਤੇ ਊਠਾਂ ਤੇ ਬਰਾਤ ਖੜਨੀ।
ਹਾਂਜੀ। ਬੇਟੇ ਦਾ ਕੀ ਨਾਮ ਆ?
ਹਾਂਜੀ,
ਬੇਟੇ ਦਾ ਕੀ ਨਾਮ ਆ?
ਬੇਟੇ ਦਾ ਸਤਨਾਮ ਸਿੰਘ।
ਹਾਂਜੀ।
ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਤੇ ਇਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ।
ਤੇ ਬੜੀ ਖੁਸ਼ੀ ਹੋਈ ਹੈ ਜੀ ਜਿਹੜਾ ਆਪਣਾ ਹੀ ਪੁਰਾਣਾ ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ। ਇਹ ਸਾਡਾ ਮਹਾਰਾਜਿਆਂ ਤੋਂ ਸਾਂਝੀ ਬਰਾਦਰੀ ਤੋਂ।
ਪਿੰਡ ਮੇਰਾ ਸਾਰ ਜੁੜਿਆ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਜਹਾਜ਼ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਹਾਂ।
ਅੱਜ ਆਪਣਾ ਸ਼ੌਂਕ ਪੂਰਾ ਕਰਦੇ ਆ।
ਅੱਜ ਕਿਵੇਂ ਦਾ ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਵਿਲੱਖਣ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਹਾਂ, ਹਾਂਜੀ।
ਹਾਂਜੀ ਹਾਂਜੀ, ਨਾਲੇ ਪਿੰਡ ਛੀਨਾ, ਛੀਨਾ ਪਰਮ ਸਿੰਘ ਛੀਨਾ ਆਏ ਆ ਜੀ।
ਠੀਕ। ਅੱਛਾ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜਾ ਚੱਲਦੀ ਆ ਰਹੀ ਆ, ਇਹ ਹੁਣ ਤੱਕ ਉਹੀ ਚੱਲਦਾ, ਅ, ਹੋਣੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ ਜੀ।
ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਸੀ, ਪਰ ਅੱਜ ਫੇਰ ਤੁਸੀਂ ਸਰਜੀਤ ਕੀਤੀ।
ਲੇਕਿਨ ਲੇਕਿਨ ਇਹ ਇਹ ਸਾਡੀ ਆਪਣੀ ਰੀਤ ਸੀ ਇਹ, ਬਿਲਕੁਲ ਜੀ, ਇਹ ਰੀਤ ਸੀ ਇਸ ਚੀਜ਼ ਦੀ ਤੇ ਇਹ ਰੀਤ ਪੂਰੀ ਕੀਤੀ ਹੈ ਜੀ।
ਤੁਹਾਡਾ ਕੀ ਲੱਗਦਾ ਸਤਨਾਮ?
ਹਾਂਜੀ, ਮੇਰਾ ਇਹ ਆਪਣੇ ਅ, ਨਹੀਂ ਨਹੀਂ, ਮੇਰਾ ਸਾਲੇ ਦਾ ਬੇਟਾ ਜੀ ਮੇਰਾ।
Bureau report, Ludhiana Times.